ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਜਗਰਾਜ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ ਤੇ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਅੱਜ ਦੋਸਤੋ ਇਸ ਕਵਰੇਜ ਵਿੱਚ 3 ਵਹਿੜਾਂ ਤੇ 3 ਹੀ ਮੱਝਾਂ ਤੁਹਾਨੂੰ ਦਿਖਾ ਦਾਂਗੇ। ਪਸ਼ੂ ਦੋਸਤੋ ਸਾਰੇ ਸੂਏ ਸਵਾਏ ਆ, ਕੋਈ ਵੀਰ ਆਣ ਕੇ ਘਰ 2 ਟਾਈਮ 3 ਟਾਈਮ ਆਪਣੀ ਤਸੱਲੀ ਕਰ ਸਕਦਾ। ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਨਾਲ ਲੱਗਦੇ ਪਿੰਡ ਦੋਸਤੋ ਧਗਾਣਾ, ਸ਼ਹੀਦ, ਇੱਕ ਪਾਸੇ ਦੋਸਤੋ ਬਰਨਾਲੇ ਦੀ ਵੀ ਥੋੜੀ ਦੂਰੀ ਆ ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ 23 ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ, 24 ਦਸੰਬਰ ਨੂੰ ਮਾਰਨਿੰਗ ਦੋਸਤੋ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਸਾਰੇ ਵੀਰ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤੇ ਬਾਕੀ ਨਵੇਂ ਫਾਰਮਰ ਵੀਰਾਂ ਤੱਕ ਵੱਧ ਤੋਂ ਵੱਧ ਜਿਹੜੀ ਆ ਦੋਸਤੋ ਅੱਗੇ ਸ਼ੇਅਰ ਵੀ ਜਰੂਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਜੋ ਕਿਸੇ ਹੋਰ ਨਵੇਂ ਫਾਰਮਰ ਤੱਕ ਵੀ ਵੀਡੀਓ ਆਪਣੀ ਪਹੁੰਚ ਸਕੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜਗਰਾਜ ਸਿੰਘ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਜਗਰਾਜ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਭਰਾ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਠੀਕ। ਅੱਛਾ ਜਗਰਾਜ ਭਾਈ, ਆਉਂਦੇ ਰਹਿੰਦੇ ਆ ਪਸ਼ੂ, ਰੂਟੀਨ 'ਚ ਹੀ ਆਉਂਦੇ ਆਪਣੇ ਕੋਲ ਤਾਂ ਹਨਾ?
ਹਾਂਜੀ ਹਾਂਜੀ
ਤੇ ਅੱਜ ਆਪਣੇ ਕੋਲ ਟੋਟਲ ਨਗ ਜਿਹੜੇ ਆ 3 ਮੱਝਾਂ ਤੇ 3 ਹੀ ਗਾਵਾਂ।
ਹਾਂਜੀ, 3 ਗਾਈਆਂ 3 ਮੱਝਾਂ,
ਤੇ ਪਸ਼ੂ ਮੈਨੂੰ ਤਾਂ ਵੀ ਦੱਸਿਆ ਤੁਸੀਂ ਵੀ ਸਾਰੇ ਸੂਏ ਸਵਾਏ ਆ।
ਸਾਰੇ ਸੂਈ ਸਵਾਈ।
ਠੀਕ ਹੈ ਜੀ। ਤੇ ਕੋਈ ਬੌਲੇ ਬੂਲੇ ਤੇ ਜ਼ਿਆਦਾ ਚੱਲਦੇ ਪਏ ਜਾਂ ਦੁੱਧ ਤੇ ਆ ਗਏ ਤਕਰੀਬਨ ਸਾਰੇ?
ਕੋਹ ਦੁੱਧ ਤੇ ਆ ਤੇ ਇੱਕ ਵੈੜ ਰਾਤ ਦੀ ਸੂਈ ਆ ਤੇ ਉਹ ਸਵੇਰੇ ਪਹਿਲਾ ਡੰਗ ਚਵਾਈ ਹੋਈ ਇਹਦੀ।
ਠੀਕ ਆ, ਠੀਕ ਹੈ ਜੀ। ਅੱਛਾ, ਜਿਹੜੀ ਇੱਧਰਲੇ ਪਾਸੇ ਹੁਣ ਸਟਾਰਟਿੰਗ ਜਿੱਥੋਂ ਆਪਾਂ ਕਰਨੀ ਆ।
ਹਾਂਜੀ, ਉਹ ਜਿਹੜੀ ਪਹਿਲੇ ਨੰਬਰ ਤੇ
ਲਓ ਵੀ ਦੋਸਤੋ ਸਟਾਰਟ ਇੱਧਰੋਂ ਕਰ ਲੈਂਦੇ ਆ ਪਹਿਲੇ ਨੰਬਰ ਤੋਂ। ਪਹਿਲੇ ਨੰਬਰ ਤੇ ਜਿਹੜੀ ਹੈ ਵੈੜ ਆ ਦੋਸਤੋ, ਇਹ ਸੂਆ ਕਿੰਨਵਾਂ ਪਹਿਲਾਂ ਹੀ ਦੂਜੇ ਸੂਏ ਆ।
ਦੂਜਾ ਸੂਆ
ਤੇ ਕਿੰਨੇ ਕੁ ਅੱਜ ਮਾਰਨਿੰਗ ਸੂਈ ਆ?
ਆ, ਰਾਤ ਸੂਈ ਆ ਤੇ ਸਵੇਰੇ ਪਹਿਲਾ ਡੰਗ ਚਵਾਈ ਹੋਈ ਇਹਦੀ।
ਰਾਤ ਹੀ ਸੂਈ ਆ। ਠੀਕ ਹੈ ਜੀ।
ਹਾਂਜੀ,
ਤੇ ਬੌਲੇ ਦੇ ਵਿੱਚ ਚਵਾਈ ਹੋ ਗਈ, ਕਿੰਨਾ ਕੁ ਬੌਲਾ ਕੱਢ ਲਿਆ ਮਾਰਨਿੰਗ?
ਬੌਲਾ ਦਾ ਕੱਢਿਆ ਕੋਈ ਆਪਾਂ 4 ਕਿਲੋ ਚੋਇਆ ਤੇ ਬਾਕੀ ਕੋਈ ਵੱਛੀ ਨੇ ਚੁੰਘਿਆ ਹੋਊਗਾ ਕਿਲੋ ਕੁ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਕੋਈ 4 ਕਿਲੋ ਬੌਲੇ ਦੇ ਉੱਤੇ ਜਿਹੜੀ ਚਵਾਈ ਅੱਜ ਮਾਰਨਿੰਗ ਪਹਿਲੀ ਚਵਾਈ ਹੋਈ ਹੈ ਇਸ ਬੈੜ ਦੀ, ਤੇ ਰਾਤ ਹੀ ਸੂਈ ਹੈ ਤੇ ਜੇਰ ਜੂਰ ਪੈ ਗਈ ਆਪਣੇ ਪ੍ਰੋਪਰ।
ਜੇਰ ਜੂਰ ਪ੍ਰੋਪਰ ਐ ਵਧੀਆ ਪੈ ਗਈ।
ਠੀਕ ਹੈ ਜੀ, ਜੇਰ ਪ੍ਰੋਪਰ ਪੈ ਗਈ ਹੈ, ਦੂਜਾ ਸੂਆ ਤੇ ਮਗਰ ਬੱਛੀ।
ਵੱਛੀ ਵੱਛੀ ਮਗਰ।
ਲਓ ਜੀ ਮਗਰ ਬੱਛੀ ਹੈ ਦੋਸਤੋ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ। ਥੋੜੀਆਂ ਭਲਾਂ ਭੁਲਾਂ ਜਿਹੜੀਆਂ ਬਿਲਕੁਲ ਲੇਵੇ ਹਵਾਨੇ ਤੇ ਨਜ਼ਰ ਆਉਣਗੀਆਂ ਤੁਹਾਨੂੰ। ਸੂ ਸਵਾ ਦੇ ਵਿੱਚ ਆਈ ਆ ਤੇ ਖੋਲ ਕੇ ਦਿਖਾਈਏ, ਤੋੜ ਦਿਓ ਜੀ, ਲੈ ਆਓ ਇੱਧਰ ਨੂੰ ਬਾਹਰ ਕੱਢ ਲਈਏ। ਤੇ ਮਗਰ ਬੱਛੀ ਆ, ਠੀਕ ਹੈ ਜੀ।
ਹਾਂਜੀ,
ਫੀਮੇਲ ਕਾਫ ਨੂੰ ਜਨਮ ਦਿੱਤਾ। ਬਾਕੀ ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਉਹ ਬੱਛੀ ਲਓ ਜੀ, ਆ ਬਿਲਕੁਲ ਵੇਖ ਸਕਦੇ ਜੀ ਤੁਸੀਂ, ਡੱਬੀ ਬੱਛੀ ਆ, ਠੀਕ ਆ, ਵਾਈਟ ਤੇ ਬਰਾਊਨ ਜੇ ਡੱਬਾ ਬਿਲਕੁਲ।
ਹਾਂ ਵੱਛੀ। ਹਾਂਜੀ ਹਾਂਜੀ,
ਆਹ ਕਰੋ ਚੈੱਕ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ, ਠੀਕ ਆ। ਆ ਲਿਆਓ ਜੀ, ਆ ਜਾਓ।
ਚਲੋ ਤਾਂ
ਅੱਛਾ ਜਗਰਾਜ ਭਾਈ, ਥਣ ਥੁਣ ਵਧੀਆ ਪ੍ਰੋਪਰ, ਚਾਰੇ ਵਧੀਆ ਨਿਕਲੇ।
ਐ ਵਧੀਆ ਵਧੀਆ ਚਵਾਈ ਵਧੀਆ।
ਲਓ ਜੀ ਕਰੋ ਚੈੱਕ। ਸੋ ਭਲਾਂ ਭੁਲਾਂ ਦੇ ਵਿੱਚ ਦੋਸਤੋ ਨਾਰਮਲ ਹੀ ਹੈਗੀ ਆ, ਭਲ ਭੁਲ ਉਤਰ ਜੂਗੀ ਬਾਕੀ ਦਿਹਾੜੀ ਡੰਗ ਤੱਕ ਵੈਸੇ। ਬਾਕੀ ਥਣ ਥੁਣ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ।
ਹਾਂਜੀ ਹਾਂਜੀ,
ਤੇ ਆਹ ਕਰੋ ਚੈੱਕ।
ਅੱਛਾ ਜਗਰਾਜ ਵੀ, ਭਲਾ ਭੁਲਾ ਉਤਰ ਗਈਆਂ ਤੇ ਥਣ ਪੂਰਾ ਮੁੱਠੀ ਵਾਲਾ ਹਨਾ?
ਹਾਂਜੀ।
ਥਣ ਹੱਥੀ ਚਵਾਈ ਵਾਲਾ, ਭਲਾ ਭੁਲਾ ਉਤਰ ਗਈਆਂ ਬਿਲਕੁਲ ਆ ਜਾਊਗਾ।
ਹਾਂ, ਹੱਥੀ ਤੇ ਥਣ ਵਧੀਆ, ਹੱਥੀ ਚੋਈ ਵਾਲਾ। ਅਜੇ ਭਲ ਭੁਲ ਪਈ ਕਰਕੇ ਆ।
ਠੀਕ ਹੈ। ਆ ਲਓ ਜੀ, ਬਾਕੀ ਸੂਸਵਾ ਦੇ ਵਿੱਚ, ਹਾਂਜੀ ਘੁਮਾ ਲਓ ਘੁਮਾ ਲਓ, ਸੂਸਵਾ ਦੇ ਵਿੱਚ ਆਈ ਆ ਦੋਸਤੋ, ਠੀਕ ਆ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਅੱਜ ਕੱਲ ਰਾਤ ਦੀ ਸੂਈ ਆ, ਠੀਕ ਆ ਜੀ।
ਜਾ ਪਾ
ਰਾਤ ਜੇਰ ਜੂਰ ਪੈ ਗਈ ਆ ਤੇ ਬਾਕੀ ਅੱਜ ਮਾਰਨਿੰਗ ਜਿਹੜੀ ਆ ਪਹਿਲੇ ਟਾਈਮ ਦੀ ਚਵਾਈ ਆ ਇਹਦੀ ਹੋਈ ਆ। ਸੋ ਦੂਜੇ ਟਾਈਮ ਦੀ ਹੁਣ ਚਵਾਈ ਹੋਣੀ ਬਾਕੀ ਆ। ਆਹ ਦੇਖੋ,
ਚੱਲ ਭੱਜ।
ਲਓ ਜੀ, ਸਪੇਸ ਵੰਡ ਜਿਹੜੀ ਅਗਲੇ ਪਿਛਲੇ ਥਣਾਂ ਦੀ ਕਾਫੀ ਆ। ਸੋ ਮਗਰਲੇ ਥਣਾਂ ਦੀ ਵੀ ਸਪੇਸ ਦੋਸਤੋ ਥੋੜੀ ਜਿਹੀ ਹੋਰ ਬਣ ਜੂਗੀ ਬਾਕੀ ਭਲ ਭੁਲ ਲੱਥਣ ਤੋਂ ਬਾਅਦ।
ਅਜੇ ਭਲਾ ਭੁਲਾ ਬਹੁਤ ਪਈਆਂ, ਅਜੇ ਭਲਾ ਭੁਲਾ ਲੈ ਗਈਆਂ ਨਾ, ਥਣ ਥੁਣ ਬਹੁਤ ਸੋਹਣਾ ਨਿਕਲ ਆਉਣਾ।
ਹਾਂ ਬਿਲਕੁਲ ਜੀ। ਜਗਰਾਜ ਬਾਈ, ਕਿੰਨੀ ਕੀਮਤ ਕੀ ਮੰਗ ਇਹਦੀ ਹੈਗੀ?
ਮੁੱਲ ਇਹਦਾ ਕਰਦੇ ਆ 55,000 ਰੁਪਈਆ ਆਪਾਂ, ਤੇ 52,000 ਦੀ ਦੇ ਦਿਆਂਗੇ।
ਅੱਛਾ ਜੀ, 52 ਦੀ ਲੈਣ ਦੇਣੀ ਆ।
ਹਾਂਜੀ ਹਾਂਜੀ, ਲੈਣ ਦੇਣੀ ਆ, ਬਾਕੀ ਛੋੜ ਛੱਪਾ ਚੋਂ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, 52,000 ਦੀ ਜਿਹੜੀ ਆ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਪਹਿਲੇ ਨੰਬਰ ਤੇ ਆ। ਬਾਕੀ ਆਓ ਆਪਣੀ ਨਰਖ ਪਰਖ ਕਰੋ।
ਦੁੱਧ ਵੀ ਜ਼ਿਆਦਾ ਤੇ ਆਪਾਂ ਕਹਿੰਦੇ ਆ ਵੀ 17-18 ਕਿਲੋ ਚਵਾ ਜੂਗੀ, ਹੋ ਸਕਦਾ ਬਾਕੀ ਅਗਲੇ ਸੇਵਾ 20 ਚਵਾ ਜੇ, ਭਾਵੇਂ ਚਵਾ ਜੇ, ਬਾਕੀ 17-18 ਕਿਲੋ ਦੁੱਧ ਚਵਾਊਗੀ।
ਬਿਲਕੁਲ, HF breed ਦੇ ਵਿੱਚ ਆ, ਚਲੋ ਇੰਨਾ ਦੁੱਧ ਇਹਨੂੰ ਆਂਦਾ ਕੁਛ ਨਹੀਂਗਾ ਵੈਸੇ,
ਹਾਂਜੀ, ਬਾਕੀ ਸਿਆਲ ਆ, ਸਿਆਲ ਚ ਦੁੱਧ ਚਵਾ ਜਾਂਦੀਆਂ ਬੜਾ।
ਚਵਾ ਜਾਂਦੇ ਪਸ਼ੂ, ਕੋਈ ਗੱਲ ਨਹੀਂ ਏਡੇ ਤੇ। ਅੱਗੇ ਜਗਰਾਜ ਆ ਗਈ ਦੂਜੇ ਨੰਬਰ ਤੇ, ਇਹਦੀ ਕੀ ਡਿਟੇਲ ਆ?
ਹਾਂਜੀ ਹਾਂਜੀ, ਇਹ ਸੂਈ ਆ, ਇਹ ਸੂਈ ਹੋਊਗੀ ਕੋਈ 15-20 ਦਿਨ ਸੂਈ ਆ।
ਅੱਛਾ, ਇਹ ਕਿੰਨੇ ਕੁ ਦਿਨਾਂ ਦੀ? 15-20 ਦਿਨਾਂ ਦੀ।
ਹਾਂਜੀ ਹਾਂਜੀ, ਵੱਛੀ ਇਹਦੇ ਮਗਰ ਵੀ,
ਮਗਰ ਇਹਦਾ ਬੱਚਾ ਕੀ ਆ ਗਿਆ? ਮਗਰ ਬੱਚੀ ਆ। ਸੂਆ ਆਪ ਕਿੰਨਵਾਂ? ਦੂਜਾ।
ਦੂਜਾ ਸੂਆ।
ਲਓ ਜੀ, ਦੂਜਾ ਸੂਆ, 15-20 ਦਿਨਾਂ ਦੀ ਸੂਈ ਆ, ਮਗਰ ਬੱਚੀ ਆ। ਇਹ ਕਿੰਨਾ ਕੁ ਹੁਣ ਦੁੱਧ ਚੱਲਣ ਡਈ ਆ?
ਦੁੱਧ ਇਸ ਲਈ ਹੋਊਗਾ ਕੋਈ 16 17, 16 17 ਤੇ ਹੋਊਗੀ।
ਠੀਕ ਹੈ ਜੀ।
ਹਾਂਜੀ
ਲਓ ਜੀ, 16-17 ਦੁੱਧ ਹੁਣ ਬਿਲਕੁਲ ਇਹਦੇ ਥੱਲੇ ਹਾਜ਼ਰ ਆ। 20 ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਬੱਚੀ ਆ।
ਹਾਂਜੀ,
ਬੱਚਾ ਤੁਹਾਨੂੰ ਦਿਖਾ ਦਿੰਨੇ ਆ। ਤੇ ਚਵਾ ਪਸਮਾ ਦੀ ਐਨ ਚੰਗੀ।
ਵਧੀਆ, ਭਾਵੇਂ ਇਸ ਤਰ੍ਹਾਂ ਬਹਿ, ਕੋਈ ਜੋੜ ਨਹੀਂ, ਕੁਛ ਨਹੀਂ ਪਾਉਣਾ, ਇਸ ਤਰ੍ਹਾਂ ਭਾਵੇਂ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਲਿਆਓ ਜੀ, ਖੋਲ ਲਈਏ। ਤੇ ਬਾਕੀ ਚਵਾ ਪਸਮਾ ਭਰਾਵੋ ਚੰਗਾ ਵੀਰ ਦੱਸ ਰਿਹਾ, ਬਾਕੀ ਸੂਈ ਸਵਾਈ ਆ, ਸੋਏ ਸੋਏ ਨਾਗੀ ਆ ਸਾਰੇ। ਕੋਈ ਆ ਬਸ ਜੀ, ਕੋਈ ਇਹ ਗੱਲ ਨਹੀਂ ਹੈਗੀ ਕਿ ਵੀ ਪਸ਼ੂ ਗੱਭਣ ਤੇ ਕੋਈ ਤਿੱਪ ਕੇ ਤਸੱਲੀ ਕਰਨੀ ਪਊਗੀ, ਆਪਣਾ ਭਰਾ ਕੇ ਕੋਈ ਫਿਰ ਤਸੱਲੀ ਕਰ ਸਕਦਾ।
ਬਾਕੀ ਇਹਦੀ ਚੋ ਕੇ ਤਸੱਲੀ ਕਰਨੀ ਕਿਸੇ ਨੇ।
ਪਸ਼ੂ ਸਾਰੇ ਸੋਏ ਸੋਏ ਆ। ਆ ਲਓ ਜੀ, ਇਹਦਾ ਬੱਚਾ ਕਿਹੜਾ ਸੀਗਾ?
ਆਹ ਪਰਲੀ ਵੱਛੀ ਖਲੋਤੀ ਜਿਹੜੀ।
ਆਹ ਜਿਹੜੀ ਖੜੀ ਹੈ।
ਹਾਂਜੀ,
ਲਓ ਜੀ, ਆਹ ਬੱਚੀ ਆ ਇਸ ਵੈੜ ਦੇ ਮਗਰ ਦੋਸਤੋ, ਆਹ ਦੇਖੋ, ਠੀਕ ਆ। ਹਾਂ ਜੀ, ਤੋਰ ਲਈਏ। ਆਹ ਮੋੜ ਦਿਓ ਜੀ।
ਸੋ ਥਣ ਤੁਹਾਨੂੰ ਬਹੁਤ ਸੋਹਣੀ ਕੁਆਲਿਟੀ ਦਾ ਦੋਸਤੋ, ਬਿਲਕੁਲ ਪਤਲੇ ਥਣ ਨੇ ਤੇ ਵੰਡ ਵੁੰਡ ਕਾਫੀ ਸੋਹਣੀ ਹੈ ਥਣਾਂ ਦੀ ਆਪਸ।
ਹਵਾਨਾ ਵੁਨਾ ਬਹੁਤ ਸੋਹਣਾ, ਕੱਟ ਵਾਲਾ ਹਵਾਨਾ ਬਹੁਤ।
ਹਾਂ ਹਾਂ, ਸੋ ਫਾੜੀ ਵਾਲਾ ਚੱਡਾ ਦੋਸਤੋ ਆਪਾਂ ਜਿੱਦਾਂ ਦੇਖਦੇ ਹਾਂ, ਤੇ ਪੂਛ ਵੀ ਬਿਲਕੁਲ ਜਿਵੇਂ ਨਸਲ ਬਰੀਡ ਦੇ ਵਿੱਚ ਆ, ਪੂਛ ਵੀ ਬਿਲਕੁਲ ਖੁੱਚਾਂ ਤੋਂ ਉੱਪਰ ਆ ਤੇ ਹਾਈਟ ਕੱਦ ਦੀ ਚੰਗੀ ਆ, ਠੀਕ ਆ ਜੀ। ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਗਿਣਤੀ ਕਰਦੇ ਆ ਇਹੋ ਜਿਹੀ ਵਹਿੜ ਦੀ, ਠੀਕ ਆ। ਸੋ ਪਹਿਲੇ ਨੰਬਰ ਤੇ ਜਿਹੜੀ ਦਿਖਾਈ ਆ ਉਹ ਵੀ ਵਹਿੜ ਕੱਦ ਕੁੱਦ ਚੰਗੇ ਦੀ ਆ, ਇਹ ਵੀ ਕੱਦ ਕੁੱਦ ਇਹਦਾ ਵੀ ਚੰਗਾ ਵਹਿੜ ਦਾ। ਤੇ ਕੀ ਦੇ ਲੈ ਕਰਦੇ ਪਏ ਆ ਇਹਦਾ ਵੀਰ ਜਗਰਾਜ?
ਮੁੱਲ ਵੀਰ ਜੀ ਦਾ ਆਪਾਂ ਕਰਦੇ ਹਾਂ 58,000 ਰੁਪਈਆ।
ਹਾਂਜੀ।
ਤੇ 55,000 ਦੀ ਹਾਂ ਨਾ ਕਰਾਂਗੇ ਆਪਾਂ ਜੀ।
55 ਦੀ?
ਹਾਂਜੀ।
ਠੀਕ ਹੈ ਜੀ, ਮੁੱਲ 58?
ਹਾਂਜੀ, ਮੁੱਲ 58, 55,000 ਦੀ ਦੇ ਦਿਆਂਗੇ, ਬਾਕੀ ਉਹਦੇ ਛੋੜ ਛੱਪਾ ਕਰ ਦਿਆਂਗੇ।
ਠੀਕ ਹੈ ਜੀ।
ਮਾਨਤਾ ਨਾਲ ਇਹਦਾ ਕਰਾਂਗੇ।
ਠੀਕ ਹੈ ਜੀ, ਓਕੇ। ਲਓ ਵੀ ਭਰਾਵੋ, ਇਹ ਦੂਜੇ ਨੰਬਰ ਤੇ ਵਹਿੜ ਆ।
ਹਾਂਜੀ।
ਪਸੰਦ ਆਊਗੀ ਜਿਹੜੇ ਵੀਰ ਨੂੰ, ਆਪਦੀ ਤਸੱਲੀ ਤੁਸੀਂ ਕਰਨੀ ਆ। ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਆਹ ਵਹਿੜ।
ਸਿੰਘਾਂ ਵਾਲੀ।
ਸਿੰਘ ਹੈਗੇ ਦਰਮਿਆਨੇ ਦੇ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ, ਠੰਡੀ ਧੀਰੀ ਐ, ਕੋਈ ਚੱਕਰ ਹੀ ਨਹੀਂ, ਭਾਵੇਂ ਜਿਵੇਂ ਮਰਜ਼ੀ ਕੋਈ ਬੈਠੇ ਰਹੋ ਥੱਲੇ ਕੋਈ।
ਠੰਡੀ ਧੀਰੀ ਹੈ ਵੈਸੇ?
ਉਹੋ ਜਿਹੀ ਗੱਲ।
ਸੂਆ ਕਿੰਨੇ ਕੁ ਦਿਨਾਂ ਦਾ?
ਇਹ ਸੂਆ ਹੈਗੀ ਆ ਤੀਜਾ।
ਅੱਛਾ ਜੀ, ਲਓ ਜੀ, ਤੀਜਾ ਸੂਆ। ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਦਿਨ ਹੋ ਗਏ ਆ ਇਹਨੂੰ 8।
ਅੱਛਾ, ਲਓ ਵੀ ਭਰਾਵੋ, 8 ਤੋਂ 7 ਦਿਨ ਜਿਹੜਾ ਸਮਾਂ ਹੋ ਗਿਆ, ਤੀਜਾ ਸੂਆ ਤੇ ਬੱਚਾ ਮਗਰ ਇਹਦੇ?
7 ਤੋਂ 8 ਦਿਨ ਹੋ ਗਏ ਆ। ਵੱਛੀ ਇਹਦੇ ਮਗਰ ਵੀ।
ਇਹਦੇ ਮਗਰ ਵੱਛੀ ਆ। ਤਿੰਨਾਂ ਵਹਿੜਾਂ ਮਗਰ ਵੱਛੀਆਂ?
ਵੱਛੀਆਂ ਹੀ ਵੱਛੀਆਂ।
ਲਓ ਜੀ, ਤਿੰਨੇ ਵਹਿੜਾਂ ਦੋਸਤੋ, ਤਿੰਨਾਂ ਮਗਰ ਵੱਛੀਆਂ ਨੇ, ਫੀਮੇਲ ਕਾਫ। ਤੇ ਬਾਕੀ ਬੱਚਾ ਇਹਦਾ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਦਰਮਿਆਨੇ ਦੋਸਤੋ ਸਿੰਗ ਹੈਗੇ ਆ, ਪਰ ਠੰਡੀ ਧੀਰੀ ਆ, ਸੀਲ ਸਲਾਗਾ। ਵੰਗਾ ਵੁੰਗਾ ਪਾ ਪੂ ਲਿਆ ਇਹਨੂੰ ਕਦੀ ਕਿ ਲੋੜ ਹੀ ਨਹੀਂ ਪਈ?
ਆ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਨਾ ਨਾ ਕੋਈ ਚੱਕਰ ਹੀ ਨਹੀਂ।
ਕੋਈ ਬਾਹਲੀ ਵੱਡੀ ਦਿੱਕਤ ਵਾਲੀ ਗੱਲ ਹੀ ਨਹੀਂ ਗੀ। ਠੀਕ ਹੈ ਜੀ, ਲਿਆਓ ਜੀ। ਸੋ ਕੱਦ ਇਸ ਵੈੜ ਦਾ ਵੀ ਦੋਸਤੋ ਉੱਚੇ ਕੱਦ ਦੇ ਵਿੱਚ ਆ, ਵੇਲ ਬੂਲ ਵੀ ਚੰਗੀ ਆ, ਬਾਕੀ ਹਾਈਟ ਕੱਦ ਵੀ ਚੰਗਾ ਉੱਚਾ। ਤੇ ਜਗਰਾਜ ਇੱਕ ਵਾਰੀ ਫੇਰ ਰਿਪੀਟ ਕਰਿਓ, ਦਿਨ ਕਿੰਨੇ ਕੁ ਹੋਏ ਸੀ ਇਹਨੂੰ?
ਇਹਨੂੰ 7 ਤੋਂ 8 ਦਿਨ ਹੋਏ ਸਾਰੇ ਸੂਈ ਨੂੰ ਇਹਨੂੰ।
8-7 ਦਿਨ।
ਹਾਂਜੀ ਹਾਂਜੀ,
ਹੁਣ ਦੁੱਧ ਜਿਹੜਾ ਬਿਲਕੁਲ ਆਪਾਂ ਚੋਇਆ ਨੈਟ ਕਿੰਨਾ ਦੋ ਡੰਗ?
ਇਹਦੇ ਥੱਲੇ ਹੋਊਗਾ 14 ਕਿਲੋ ਤਿਆਰ ਹੋਊਗਾ ਨਾ, 13 ਤੋਂ 14 ਕਿਲੋ ਦੇ ਵਿੱਚ ਵਿੱਚ ਹੋਊਗੀ।
14 ਕਿਲੋ ਆ ਜੀ। ਠੀਕ ਹੈ ਜੀ, ਲਓ ਜੀ, ਆਹ ਲਓ ਜੀ, 14 ਕਿਲੋ ਜਿਹੜਾ ਦੋਸਤੋ ਨੈਟ ਦੁੱਧ ਹਾਜ਼ਰ ਆ।
ਲੈ ਫੜਾ ਭਾਊ, ਇੱਧਰ ਫੜਾ, ਛੱਡ ਦੇ।
ਬੱਚਾ ਇਹੋ ਹੀ ਹੈ?
ਹਾਂਜੀ ਹਾਂਜੀ, ਵੱਛੀ ਇਹਦੀ।
ਕੋਈ ਨਹੀਂ, ਦਿਖਾ ਦਿੰਦੇ ਬਾਅਦ ਚ ਆਪਾਂ। ਸੋ 14 ਕਿਲੋ ਨੈਟ ਦੁੱਧ ਦਾ ਜਿਹੜਾ ਭਰਾਵੋ, ਉਹ ਤੀਜਾ ਸੂਆ ਤੇ 8-7 ਕੁ ਦਿਨ ਦਾ ਸਮਾਂ ਹੋਇਆ ਸਾਰਾ ਸੂਈ ਨੂੰ। ਤੇ ਆਹ ਦੇਖੋ, ਠੀਕ ਆ। ਤੇ ਜਗਰਾਜ ਬਾਈ ਨੂੰ ਬੱਚੇ ਤੇ ਲੈ ਜਿਆ ਜੀ। ਲਓ ਜੀ, ਵੱਛੀ ਆ ਮਗਰ, ਬਿਲਕੁਲ ਆ ਕਰੋ ਚੈੱਕ ਤੁਸੀਂ। ਠੀਕ ਹੈ ਜੀ, ਤੋਰ ਲਈਏ।
ਠੀਕ ਆ ਜਗਰਾਜ, ਕਿੰਨੀ ਕੀਮਤ ਇਹਦੀ?
ਮੁੱਲ ਇਹਦਾ 42,000 ਰੁਪਇਆ ਤੇ 37,000 ਦੀ ਵੱਛੀ ਦੇ ਦਿਆਂਗੇ।
ਹਾਂਜੀ। 37 ਦੀ।
ਹਾਂਜੀ।
ਠੀਕ, ਨੈਟ ਦੁੱਧ ਜਿਹੜਾ ਹੁਣ 14 ਕੁ ਲੀਟਰ ਹੈਗਾ?
ਦੁੱਧ 13 ਤੋਂ 14 ਕਿਲੋ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰੇਗਾ ਉਹਦੀ ਜਿਹੜਾ ਮਰਜ਼ੀ।
ਠੀਕ ਹੈ ਜੀ।
ਬਾਕੀ ਦੁੱਧ ਤੇ ਚੜਨਾ ਜੇ ਇਹਨੇ।
ਬਿਲਕੁਲ। ਔਰ ਚਲੋ ਦਿਨ ਵੀ ਹਜੇ ਬਿਲਕੁਲ ਤਾਜ਼ੀ ਆ।
ਹਾਂਜੀ ਹਾਂਜੀ।
ਮੈਲਿਓ ਚਰਨਾ ਪਸ਼ੂ ਸਾਰੇ ਹਜੇ ਜਿਹੜੇ ਵੀ ਹੈਗੇ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਕਿੰਨੇ ਦੀ ਕਹਿ ਦੀ? 37?
ਹਾਂਜੀ, 37,000 ਦੀ।
37,000 ਦੀ। ਠੀਕ ਹੈ ਜੀ, 37,000 ਦੀ ਇਹ ਵੈੜ ਜਿਹੜੀ ਦੋਸਤੋ ਮਿਲ ਜੂਗੀ। ਲਾਸਟ ਤੀਜੇ ਨੰਬਰ ਤੇ ਸੀ ਲਾਸਟ ਦੇ ਵਿੱਚ। ਇਸ ਤੋਂ ਬਾਅਦ ਜਿੰਨੀਆਂ ਦੋਸਤੋ ਹੈਗੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ ਆਪਾਂ, ਤਿੰਨ ਜਿਹੜੇ ਨਗ ਨੇ ਬਿਲਕੁਲ ਮੱਝਾਂ ਦਿਖਾ ਦਾਂਗੇ, ਮੱਝਾਂ ਝੋਟੀਆਂ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਜਗਰਾਜ, ਇਹ ਮੱਝ ਦੀ ਦਓ ਇਹਦਾ ਵੇਰਵਾ, ਕਿੰਨਵਾਂ ਸੂਆ ਹੈ?
ਇਹ ਸੂਆ ਉਹ ਤੀਜਾ ਸੂਆ।
ਅੱਛਾ ਜੀ, ਤੀਜਾ ਸੂਆ ਇਹਨੂੰ ਦੇ।
ਦੁੱਧ ਇਸ ਲਈ 11 ਤੋਂ 12 ਕਿਲੋ ਹੁਣ ਤਿਆਰ ਜਿਹੜਾ, ਭਾਵੇਂ ਕੋਈ ਲੀਟਰ ਮਾਰ ਕੇ ਜਿਵੇਂ ਮਰਜ਼ੀ 2 ਟਾਈਮ 4 ਟਾਈਮ ਚੋ ਕੇ ਲੈ ਜਾਏ।
ਠੀਕ ਆ, ਠੀਕ ਆ ਜੀ।
ਇਹ ਅੱਜ ਹੀ ਮੈਂ ਆਪਾਂ ਲਿਆਂਦੀ ਆ 12 ਵਜੇ, ਮੈਂ ਖਾਲੀ ਕਰਕੇ ਲਿਆਇਆ ਕਰਾਂ।
ਹਾਂਜੀ। ਅੱਛਾ ਜੀ, ਅੱਜ?
ਅੱਜ ਹੀ ਆਈ ਹੈ ਜੀ ਆਪਣੇ ਕੋਲ।
ਠੀਕ ਆ, ਠੀਕ ਆ।
12 ਕਿਲੋ ਦੀ ਗਰੰਟੀ ਤੇ ਮੈਂ ਆਈ ਆ।
12 ਕਿਲੋ ਤੇ 11 ਕੁ ਮੰਨ ਕੇ ਕੋਈ ਸੌਦਾ ਕਰੇ ਤੁਹਾਨੂੰ।
ਹਾਂਜੀ। 11 ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੇ, ਆਪਦੀ ਤਸੱਲੀ ਕਰੇ, 2 ਟਾਈਮ 4 ਟਾਈਮ ਚੋ ਕੇ ਆਪਦੀ ਲੈ ਜੇ।
ਹੂੰ ਹੂੰ ਮਗਰ ਕੱਟੀ ਆ ਦੋਸਤੋ, ਤੇ 11 12 11 12 ਕਿਲੋ ਮੰਨ ਕੇ ਵੀਰਾਂ ਦਾ ਵੀ 12 ਕਿਲੋ ਮੰਨ ਕੇ ਆਪਾਂ ਸੌਦਾ ਕੀਤਾ ਸੀਗਾ ਤਸੱਲੀ ਦੇ।
ਇਹਦੇ ਮਗਰ ਕੱਟੀ ਆ, ਉਹ ਕੱਟੀ ਆ। 15-20 ਦਿਨਾਂ ਦਾ ਬੱਚਾ ਦੇ ਮਗਰ ਹੋਊਗਾ।
ਅੱਛਾ, ਸੂਆ 20 ਕੁ ਦਿਨਾਂ ਦਾ।
ਹਾਂਜੀ ਹਾਂਜੀ, ਉਹ ਕੱਟੀ ਦੀ, ਉਹ ਚੀਰ ਵਾਲੀ।
ਠੀਕ, ਉਹ ਬੱਲੇ ਮੱਥੇ ਵਾਲੀ।
ਹਾਂਜੀ ਹਾਂਜੀ।
ਠੀਕ ਆ, ਲਿਆਓ ਜੀ ਕੱਢ ਦਈਏ ਬਾਹਰ। ਤੀਜਾ ਸੂਆ ਹੈ।
ਹਾਂ, ਤੀਜਾ ਸੂਆ।
ਠੀਕ ਹੈ ਜੀ, ਤੀਜਾ ਸੂਆ ਤੇ 11 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਹਾਂਜੀ
20 ਕੁ ਦਿਨਾਂ ਦਾ ਦੋਸਤੋ ਐਸਟੀਮੇਟਡ ਜਿਹੜਾ ਸਮਾਂ ਤੁਸੀਂ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਠੀਕ ਆ, ਤੇ ਬੱਚਾ ਮਗਰ ਇਹਦੇ ਫੀਮੇਲ ਕਾਫ ਆ, ਕੱਟੀ ਆ, ਆ ਬੱਲੀ ਜਿਹੜੀ ਕੱਟੀ ਆ, ਬੱਲਾ ਮੱਥਾ, ਬੱਗੀ ਨਾਸ, ਆ ਦੇਖੋ ਜੀ, ਆ ਮਗਰ ਕੱਟੀ ਆ।
ਹਾਂਜੀ, ਕੱਟੀ। ਹਾਂਜੀ, ਬੱਲੀ।
ਆ ਲਓ ਜੀ, ਦੇਖੋ ਜੀ, ਆ ਜਾਓ ਜੀ, ਲਿਓ।
ਆ ਫੜ ਜੀ।
ਸੋ ਹਾਈਟ ਕੱਦ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਭਰਾਵੋ, ਤੇ ਫੇਸ ਕੁਆਲਿਟੀ ਇੱਕ ਵਾਰੀ ਆ ਤੁਸੀਂ ਦੇਖ ਸਕਦੇ ਜੀ। ਠੀਕ ਹੈ ਜੀ, ਸਿੰਗਾ ਸੁੰਗਾ ਦੀ ਚੰਗੀ ਆ, ਤੇ ਦੁੱਧ 11 12 11 12 ਤੇ ਹੁਣ ਜਿਹੜਾ ਬਿਲਕੁਲ ਨੈਟ ਚੱਲਦੀ ਪਈ ਆ, 11 ਲੀਟਰ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਠੀਕ ਹੈ ਜੀ।
ਕਹਿਣ ਦੀਆਂ ਗੱਲਾਂ ਨੇ, ਆਪਾਂ ਚਵਾ ਕੇ ਦਵਾਂਗੇ।
ਆ ਬਿਲਕੁਲ ਜੀ ਜਗਰਾਜ ਬਾਈ, ਜੋ ਦੱਸਿਆ ਜਾਂਦਾ ਫਿਰ ਚਵਾਉਣਾ ਤਾਂ ਪੈਂਦਾ ਹੀ ਆ।
ਹਾਂਜੀ ਹਾਂਜੀ।
ਆਹ ਦੇਖੋ, ਠੀਕ ਆ, ਤੇ ਜਿੱਦਾਂ ਮਰਜ਼ੀ ਵੀਰ ਕਹਿੰਦਾ ਵੀ ਆਪਦੀ ਤਸੱਲੀ ਕਰੋ ਕਿਹੜੇ ਵੀਰ ਨੇ।
ਤਸੱਲੀ ਕਰਕੇ ਆਪਦੀ ਕੋਈ ਚੋ ਕੇ ਜਿਵੇਂ ਮਰਜ਼ੀ ਖੜੇ। ਆਪਾਂ ਤਾਂ ਆਪ ਕਹਿੰਦੇ ਆ ਵੀ 2 ਟਾਈਮ 3 ਟਾਈਮ ਚੋ ਕੇ ਡੰਗਰ ਕੋ ਲਵੇ।
ਆ ਬਿਲਕੁਲ, ਕਿਉਂਕਿ ਪੈਸੇ ਲਾਉਣੇ ਕੋਈ ਅੱਖਾਂ ਬੰਦ ਕਰਕੇ ਤੁਹਾਨੂੰ ਪਤਾ ਵੀ ਸੌਦਾ ਨਾ ਹੀ ਆਪਾਂ ਆਪ ਕਰ ਸਕਦੇ ਤੇ ਨਾ ਹੀ ਕਿਸੇ ਨੂੰ ਕਹਿੰਦੇ ਹਨਾ।
ਹਾਂਜੀ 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 ਹਾਂਜੀ। ਆਪਾਂ ਵੀ ਅਗਲੇ ਮੈਂ ਤਸੱਲੀ ਕਰਕੇ ਲਿਆਈ ਦੀ ਆਪਦੀ।
ਹਾਂ ਹਾਂ,
ਝੋਟੀ
ਲਓ ਜੀ। ਅੱਛਾ ਜਗਰਾਜ, ਕੀ ਰਹੂਗਾ ਲੈਣੇ ਦੇਣੇ ਇਸ ਮੱਝ ਦੇ?
ਮੁੱਲ ਇਹਦਾ 76,000 ਰੁਪਈਆ, 72,000 ਦੀ ਹਾਂ ਨਾ ਕਰ ਦੇਣੀ ਆ।
ਹਾਂ, 72 ਦੀ ਯੈਸ ਨੂੰ।
ਹਾਂਜੀ, ਉਹਦੇ 'ਚ ਛੋੜ ਹੀ ਕਰਨੀ ਜਿਹੜੀ ਆਪਾਂ ਵੀ ਜਿਹੜੀ ਕਰਨੀ ਬਸ।
ਠੀਕ ਹੈ ਜੀ, 72 ਚੋਂ। ਹਾਂ, 72,000 ਦੇ ਵਿੱਚੋਂ ਭਰਾਵੋ ਛੋਟ ਛੱਪਾ ਹੋ ਜਾਊਗਾ।
ਹਾਂਜੀ,
ਡਿਮਾਂਡ 75 ਆ, ਚਾਹੇ ਜੋ ਵੀ ਆ, 72,000 ਦੇ ਵਿੱਚੋਂ ਛੋਟ ਛੱਪਾ। ਅਗਲੀ ਝੋਟੀ ਕੱਢੀਏ। ਇਹ ਸੂਆ ਕਿੰਨਵਾਂ ਸੂਈ ਆ?
ਦੂਜਾ ਸੂਆ।
ਦੂਜਾ। ਝੋਟੀ ਇਹ ਵੀ ਚੰਗੀ ਸਪੈਸ਼ਲ ਆ, ਪੂਰੀ ਬੇਲ ਬੂਲ ਦੀ ਵੀ ਤੇ ਹਾਈਟ ਕੱਦ ਵੀ ਚੰਗਾ, ਪਲੀ ਪੁਲੀ ਚੰਗੀ ਆ।
ਹਾਂਜੀ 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 ਹਾਂਜੀ।
ਹੈਂ। ਦੂਜਾ ਸੂਆ ਤੇ ਜਗਰਾਜ ਦੀ ਕੀ ਡਿਟੇਲ ਆ? ਸੂਆ ਕਿ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋਏ ਇਹਨੂੰ ਦਿਨ 8 ਤੋਂ 10 ਦਿਨ ਹੋਏ ਸੂਈ ਨੂੰ।
ਓਕੇ,
ਆਹ ਕੱਟਾ ਦੇ ਮਗਰ ਕਾਲਾ ਸਾਹਮਣੇ ਜਿਹੜਾ ਨਾਲ।
ਮਗਰ ਬਿਲਕੁਲ ਮੋਹਰਾ ਦੇ ਵਿੱਚ ਦੋਸਤੋ ਕੱਟਾ, ਬਲੈਕ ਕੱਟਾ ਮਗਰ, ਤੇ ਝੋਟੀ ਕਾਫੀ ਸ਼ਾਨਦਾਰ ਆ। ਦੂਜਾ ਸੂਆ, ਚੰਗੀ ਜੰਮੀ ਪਲੀ, ਵਜਨ ਲੋਡ ਪੂਰਾ। ਬਾਕੀ ਤੁਹਾਨੂੰ ਤਸੱਲੀ ਨਾਲ ਜਿਹੜਾ ਦੋਸਤੋ ਆਪਾਂ ਦਿਖਾ ਦੇਣਾ। ਆਹ ਦੇਖੋ ਜੀ, ਪਤਾ ਲੱਗ ਹੀ ਜਾਣਾ ਦੋਸਤੋ, ਚੰਗੀ ਸੇਵਾ ਦੇ ਵਿੱਚ, ਠੀਕ ਹੈ ਜੀ, ਸੰਭੀ ਸੁੰਭੀ ਚੰਗੀ ਆ। ਤੇ ਕਿੰਨਾ ਕੁ ਦੁੱਧ ਹੁਣ ਚੱਲਦਾ ਪਿਆ ਇਹਦੇ ਥੱਲੇ?
ਦੁੱਧ ਵੀਰ ਜੀ ਥੱਲੇ ਹੋਊਗਾ 12 ਕਿਲੋ, 11 ਕਿਲੋ ਚਵਾ ਕੇ ਦਵਾਂਗੇ ਆਪਾਂ ਹੁਣ।
ਹਾਂ, 11 ਕਿਲੋ। ਦਿਨ ਕਿੰਨੇ ਦੱਸਤਾ ਸੀ?
ਇਹਨੂੰ 8 ਤੋਂ 10 ਦਿਨ ਹੋਏ ਸੂਈ ਨੂੰ।
ਠੀਕ ਹੈ ਜੀ, 8-10 ਦਿਨਾਂ ਦੀ ਸੂਈ ਆ। 11 12 11 ਕਿਲੋ ਜਿਹੜਾ ਦੁੱਧ ਦੋਸਤੋ ਬਿਲਕੁਲ ਰੈਡੀ ਆ ਇਸ ਝੋਟੀ ਦੇ ਕੋਲ, ਤੇ ਚੰਗੀ ਜੰਮੀ ਪਲੀ ਆ, ਵਜਨ ਲੋਡ ਪੂਰਾ ਝੋਟੀ ਦਾ, ਨਿੱਗਰ ਆ, ਰਾਜੀ ਆ, ਫੁੱਲ ਬਟਾ ਫੁੱਲ। ਸੋ ਥਣ ਥੁਣ ਵੀ ਪੂਰਾ ਤਸੱਲੀ ਨਾਲ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ। ਆ ਲਓ, ਠੀਕ ਆ, ਕੁੰਡੀ ਵੀ ਪੂਰੀ ਆ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ ਆ ਦੋਸਤੋ, ਕੁੰਡੀ ਚੂਰ ਆ। ਆ ਲਓ,
ਚਵਾ ਚੂ ਬਹੁਤ ਚੰਗਾ ਹੈ, ਭੋਲੇ ਭਾਵੇਂ ਜਵਾਕ ਭਾ ਕੇ ਚਵਾ ਦਿਓ।
ਠੀਕ ਆ। ਦਰਮਿਆਨੀ ਜੀ ਭਲ ਜੀ ਦੂਜੀ ਹੈਗੀ ਸਾਈਡ ਮੈਨੂੰ ਲੱਗਦਾ ਕਿ।
ਦਰਮਿਆਨੀ ਭਾਲ ਕੋਈ ਮਾੜੀ ਮੋੜ ਹੋਊਗੀ, ਬਾਕੀ ਧਾਰ ਦਾ ਨਾ ਕਿਤੇ ਫਰਕ ਹੋਊ, ਇੱਕ ਦਾ ਵੀ ਨਾ ਹੋਊਗਾ।
ਅੱਛਾ, ਠੀਕ ਹੈ ਜੀ,
ਐ ਬਰਾਬਰ ਆਉਣਗੇ ਥਣ, ਅਗਲੇ ਨਾਲ ਅਗਲੇ, ਮਗਰਲੇ ਨਾਲ ਮਗਰਲੇ ਆਉਣਗੇ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਮਗਰ ਕੱਟਾ ਮੇਲ ਕਾਫ ਆ, ਜਿਹੜਾ ਕੱਟਾ ਮੇਲ ਕਾਫ ਤੁਸੀਂ ਵੇਖ ਲਓ, ਠੀਕ ਹੈ ਜੀ।
ਚਵਾ ਪਸਮਾ ਦੀ ਆਪਣੀ ਗਰੰਟੀ ਹੋਊ ਤੇ।
ਆ ਬੱਚਾ ਹੈ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਆ, ਨਾਲ ਬੱਚਾ ਜਿਹੜਾ ਮਗਰ ਮੇਲ ਕਾਫ ਆ, ਠੀਕ ਆ। ਤੇ ਚਵਾ ਪਸਮਾ ਦੀ ਬਿਲਕੁਲ ਓਕੇ ਰਿਪੋਰਟ
ਹਾਂਜੀ, ਓਕੇ, ਉਹਦੀ ਗਰੰਟੀ ਹੋਊ ਆਪਣੀ।
ਹੈ। ਪੋਲੀ ਚੋਈ ਚੋਣ
ਬੜੀ ਜ਼ਿਆਦੀ ਪੋਲੀ, ਭਾਵੇਂ ਜਵਾਕ ਭਾ ਕੇ ਚਵਾ ਦਈਏ।
ਲਓ ਜੀ, ਚਵਾਈ ਚ ਵੀ ਬਾਈਆਂ ਦਾ ਵੀ ਬਿਲਕੁਲ ਪੋਲੀ ਇੱਕ ਨੰਬਰ, ਤੇ ਚਾਹੇ ਕੋਈ ਲੇਡੀਜ਼ ਚਵਾਈ ਕਰ ਲੇ, ਚਾਹੇ ਬੱਚਾ ਬਹਿ ਕੇ ਚਵਾਈ ਕਰ ਲੇ। ਹਾਂ, ਆ ਲਓ ਜੀ। ਠੀਕ ਆ ਜਗਰਾਜ, ਕੀ ਮੁੱਲ ਕਰਦੇ ਝੋਟੀ ਦਾ ਲੈਣ ਦੇਣ?
ਮੁੱਲ ਇਹਦਾ ਕਰਦੇ 1.15।
ਹਾਂਜੀ।
1.10 ਦੀ ਝੋਟੀ ਦੇ ਦਿਆਂਗੇ।
1.10 ਦੀ।
ਹਾਂਜੀ।
ਹੂੰ।
ਬਾਕੀ ਝੋਟੀ ਦੁੱਧ ਚਵਾ ਦੂਗੀ 14-15 ਕਿਲੋ।
ਹੁਣ 11 ਕਿਲੋ ਆਪਣੇ ਘਰੋਂ?
ਹਾਂ, ਹੋਊ 12, 11 ਕਿਲੋ ਚਵਾ ਕੇ ਦਵਾਂਗਾ, ਮੈਂ ਤਸੱਲੀਆਂ ਕਰਕੇ ਭਾਵੇਂ ਲੀਟਰ ਮਾਰ ਮਾਰ ਕੇ ਲੈ ਜੇ।
ਹਾਂ, ਠੀਕ ਹੈ ਜੀ। ਲਓ ਵੀ ਦੋਸਤੋ, 11 ਕਿਲੋ ਹੋਵੇ, 11 ਤੋਂ ਵੱਧ ਹੀ ਆ, ਪਰ 11 ਕਿਲੋ।
11 ਤੋਂ ਦੁੱਧ ਵਧੂਗਾ ਆਪਣਾ, ਘਟਦਾ ਨਹੀਂਗਾ।
ਠੀਕ ਹੈ ਜੀ, 11 ਕਿਲੋ ਲੀਟਰ ਮਾਰਮਾ ਜਿਹੜਾ ਦੁੱਧ ਕੋਈ ਵੀ ਆਣ ਕੇ ਤਸੱਲੀ ਕਰ ਸਕਦਾ, ਠੀਕ ਆ। ਬਾਕੀ ਵਜਨ ਲੋਡ ਪੂਰਾ, ਕੋਈ ਇੱਥੇ ਆਊਗਾ ਇਹ ਨਹੀਂ ਹੈਗਾ ਕਿ ਵੀ ਵਜਨ ਲੋਡ ਤੇ ਛੋਟੀ ਜੀ ਹੋਊਗੀ, ਝੋਟੀ ਚੰਗੀ ਆ, ਜੰਮੀ ਪਲੀ ਚੰਗੀ ਆ, ਵਜਨ ਵਜਨ ਪੂਰਾ, ਕੱਦ ਕੁੱਦ ਚੰਗਾ ਇਸ ਝੋਟੀ ਦਾ। ਸੋ ਪਸੰਦ ਆਊਗੀ। 1.10 ਦੀ ਹਾਂ ਨਾ ਹੀ ਆ ਬਸ।
ਹਾਂਜੀ ਹਾਂ ਨਾ ਜੀ।
ਠੀਕ ਹੈ ਜੀ। ਅਗਲੀ ਆਪਣੇ ਕੋਲ ਆ ਗਈ ਮੱਝ। ਇਹ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਕੋਈ ਲਾ ਲੇ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ, ਅਗਲੇ ਸਮਝਿਆ। ਮੈਂ ਆਖੀ ਜਾਵਾਂ ਤੀਜਾ, ਅਗਲਾ ਆਖੂਏ ਨਹੀਂ ਯਾਰ ਇਹ ਘੱਟ ਸੂਵੇ ਦੱਸਦਾ।
ਹਾਂ ਚਲੋ, ਸੂਬਿਆਂ ਦੇ ਵਿੱਚ ਹੈਗੀ, ਚੌਥਾ ਮੰਨ ਲੈ, ਕੋਈ ਪੰਜਵਾਂ ਮੰਨ ਲੈ।
ਪੰਜਵਾਂ ਮੰਨ ਲੈ, ਜਿਹੜਾ ਮਰਜ਼ੀ ਕੋ ਮੰਨ ਲੈ।
ਤੇ ਇਹਦਾ ਜਗਰਾ ਸੂਆ ਕਿੰਨੇ ਕੁ ਦਿਨਾਂ ਦਾ?
ਇਹਦੇ ਵੀ ਅੱਠਾਂ ਦਸਾਂ ਦਿਨਾਂ ਦਾ ਸੂਆ।
ਬੱਚਾ ਮਗਰ?
ਇਹਦੇ ਮਗਰ ਮੈਂ ਕੱਟੀ ਆ।
ਮਗਰ ਕੱਟੀ ਆ।
ਹਾਂਜੀ।
ਤੇ ਦੁੱਧ ਹੁਣ ਚੰਗਾ ਹੋਊਗਾ ਥੱਲੇ ਦੇ?
ਦੁੱਧ ਦੇ ਥੱਲੇ ਹੋਊਗਾ 13 ਕਿਲੋ।
13 ਨੈਟ ਜਿਹੜਾ ਹੈ ਪੂਰਾ,
ਹਾਂਜੀ। ਜਿਹੜਾ ਨੈਟ ਜਿਹੜਾ ਕੋਈ ਇਹਨੇ ਲੀਟਰ ਮਾਰ ਕੇ ਖੜਨਾ।
ਬਾਕੀ ਭਾਂਡਾ ਹੀ ਦੱਸੀ ਜਾਂਦਾ।
ਹਾਂਜੀ, ਚੱਡਾ ਗਾਵਾਂ ਵਾਂਗੂ ਲੱਗਾ ਇਹਦੇ।
ਹਾਂ, HF ਗਾਵਾਂ ਵਾਂਗੂ ਜਿਹੜਾ ਦੋਸਤੋ ਚੱਡਾ।
ਹਾਂਜੀ।
ਬਾਕੀ ਤੋੜ ਕੇ ਵਿਖਾਇਆ ਤੇ ਨਾਰਮਲੀ ਸਾਰੇ ਵੀਰਾਂ ਨੂੰ ਸਮਝ ਆ ਜਾਊਗੀ। 13 ਕਿਲੋ ਦੁੱਧ ਵੀਰ ਦੱਸ ਰਿਹਾ ਵੀ 13 ਕਿਲੋ ਦੁੱਧ ਨੈਟ ਜਿਹੜਾ ਤੋਲਵਾ।
ਬਸ ਸਿੰਘ ਹੀ ਸਿੰਘ ਥੋੜਾ ਮੈਂ ਇਹਨੂੰ ਮਾਰਦਾ, ਥਣ ਚੱਡੇ ਦੀ ਬਹੁਤ ਮੈਂ ਜ਼ਿਆਦੀ ਆ।
ਹਾਂ, ਸਿੰਘ ਵੀ ਚਲੋ ਬਹੁਤ ਸੋਹਣਾ, ਥੋੜਾ ਉੱਚਾ ਖੁੱਲਾ, ਪਰ ਵਿੱਚੋਂ ਗੋਲਾਈ ਕਰੀ, ਸਪਰਿੰਗ ਨਹੀਂ ਮੁੜੀ ਜਾਂਦਾ, ਜਿਵੇਂ ਸਪਰਿੰਗ ਵਾਂਗੂ ਮੁੜਿਆ ਵਿੱਚ ਗੋਲ ਹੁੰਦਾ ਜਾਂਦਾ ਸਿੰਘ ਵੀ।
ਉੱਚਾ ਖੁੱਲਾ। ਹਾਂਜੀ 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 ਹਾਂਜੀ।
ਲਓ ਵੀ, ਬਾਕੀ ਦੋਸਤੋ ਫੇਸ ਕੁਆਲਿਟੀ ਤੋਂ ਜੱਜਮੈਂਟ ਕੋਈ ਵੀਰ ਕਰ ਲੇ, ਕੋਈ ਵੀਰ ਚੌਥਾ ਸਮਝ ਲੇ, ਕੋਈ ਪੰਜਵਾਂ ਸਮਝ ਲੇ, ਇੱਕ ਆਈਡੀਆ ਹੈ, ਠੀਕ ਆ। ਲਓ ਬਾਕੀ ਸਭੀ ਸੁਭੀ ਚੰਗੀ ਆ, ਠੀਕ ਆ।
ਬਹੁਤ ਚੰਗੀ।
ਤੇ ਮਗਰ ਇਹਦੇ ਕੱਟਾ ਦੱਸਤਾ ਜੀ, ਮਗਰ ਕੱਟੀ ਆ, ਠੀਕ ਹੈ ਜੀ।
ਇਹਦੇ ਮਗਰ ਕੱਟੀ ਮੈਂ। ਹਾਂਜੀ
ਸੋ ਮਗਰ ਕੱਟੀ ਆ ਭਰਾਵੋ। ਤੇ ਲਓ ਜੀ, ਆ ਬੱਲੇ ਮੱਥੇ ਵਾਲੀ ਆ।
ਹਾਂਜੀ ਹਾਂਜੀ।
ਲਓ ਜੀ, ਆ ਚਿੱਟਾ ਮੱਥਾ ਜਿਹੜੀ ਇਹਦਾ ਆ ਕੱਟੀ ਹੈ, ਠੀਕ ਆ। ਆ ਤੋਰ ਲਗੀ। ਹਾਂਜੀ। ਸੋ 13 ਕਿਲੋ ਦੀ ਮਿਲਕ ਕਪੈਸਿਟੀ ਜਿਹੜੀ ਆ ਇਹਦੇ ਕੋਲ ਜਿਹੜਾ ਦੋਸਤੋ ਹੁਣ ਦੁੱਧ ਹਾਜ਼ਰ ਆ। 13 ਕਿਲੋ ਕੋਈ ਵੀਰ ਆਣ ਕੇ ਚਵਾਈ ਕਰ ਸਕਦਾ। ਇੱਕ ਬਿਲਕੁਲ ਦੋਸਤੋ ਕਹਿ ਲਈਏ ਨਾ ਆਪਾਂ ਵੀ ਧੁੰਨ ਤੋਂ ਲੈ ਕੇ ਤੇ ਸੂਹ ਦੇ ਨਾਲ ਸਾਰ ਦੇ ਨਾਲ ਲੇਵਾ ਟੱਚ ਕਰਦਾ, ਬਿਲਕੁਲ ਇਸ ਤਰ੍ਹਾਂ ਦੀ ਸ਼ੇਪ ਆ। ਹਾਈਟ ਮੀਡੀਅਮ ਆ, ਦਰਮਿਆਨੀ ਹਾਈਟ ਆ, ਮੀਡੀਅਮ ਦੇ ਵਿੱਚ ਆ। ਤੇ ਜਿੰਨੇ ਵੀ ਆ ਵੇਖ ਸਕਦੇ ਤੁਸੀਂ, ਬਿਲਕੁਲ ਭਰਮਾ ਪਿੰਡਾ ਤੇ ਦੁੱਧ ਜਿਹੜਾ ਦੋਸਤੋ ਚੰਗਾ ਹੈ, ਠੀਕ ਆ। ਜਿਹੜਾ ਕੋਈ ਬਿਲਕੁਲ ਵੀਰ ਦੁੱਧ ਦੇ ਪਰਪਸ ਵਾਸਤੇ ਖਰੀਦਣਾ ਚਾਹੁੰਦਾ ਪਸ਼ੂ, ਉਹ ਤੁਸੀਂ ਜ਼ਰੂਰ ਇਹਨੂੰ ਹੱਥ ਪਾ ਸਕਦੇ ਜੀ, ਕਿਉਂਕਿ 13 ਕਿਲੋ ਦੀ ਜਿਹੜੀ ਮਿਲਕ ਕਪੈਸਿਟੀ ਹੈ ਇਸ ਮੱਝ ਦੇ ਕੋਲ। ਸੋ ਕਾਫੀ ਵੀਰਾਂ ਦੇ ਫੋਨ ਕਾਲ ਆਉਂਦੇ ਆ ਵੀ 12 ਲੀਟਰ ਤੋਂ ਪਲੱਸ 13 ਲੀਟਰ ਵਾਲੀ ਮੱਝ ਚਾਹੀਦੀ ਹੈ।
ਦੁੱਧ 15 ਕਿਲੋ ਮੈਂ ਭਰੂਗੀ। ਜਿੱਥੋਂ ਆਪਾਂ ਲਈ ਆਉਂਦਾ ਸੀ 15 ਕਿਲੋ ਚੋਇਆ ਮੈਂ ਦਾ,
ਬਾਕੀ ਇਹ ਆਪਦੇ ਵਜਨ ਵਜੂਦ ਨਾਲੋਂ ਜ਼ਿਆਦਾ ਮਾਲਕਣ ਆ।
ਬਹੁਤ ਜ਼ਿਆਦਾ ਲੜਨ ਦੀ ਮੈਂ ਤੇ।
ਹਾਂ,
ਬਾਕੀ ਡੰਗਰ ਦਾ ਨਹੀਂ ਪਤਾ ਲੱਗਦਾ ਵੀ ਦੁੱਧ ਕਿੰਨੇ ਕੱਢ ਜਾਣਾ ਕਿੰਨੇ ਨਹੀਂ ਕੱਢਣਾ।
ਬਿਲਕੁਲ ਬਿਲਕੁਲ। ਕਈ ਹੁਣ ਕੱਦ ਬੋਤੀ ਏਡੇ ਤਕੜੇ ਹੁੰਦੇ ਆ ਤੇ ਦੁੱਧ 8-7 ਤੇ ਖੜ ਜਾਂਦੀਆਂ, ਤੇ 13 ਕਿਲੋ ਕਿਸੇ ਕਰਤੂਤ ਨੇ ਕੱਢਣਾ।
ਆਹ ਤੇ ਉਹ ਨਹੀਂ ਦਿੰਦੀਆਂ। ਹਾਂਜੀ, ਬਾਕੀ ਇਹ ਸੂਆ ਵੀ 10 ਕੁ ਦਿਨਾਂ ਦਾ ਹੈਗਾ ਏ।
ਹਾਂਜੀ ਹਾਂਜੀ,
ਬਾਕੀ ਇਹਨੇ ਮੈਲੇ ਮੂਲੇ ਦਾ ਕੇ ਦੁੱਧੋਂ ਵਧਣਾ ਹੋਰ ਅਜੇ ਨੇ।
ਬਿਲਕੁਲ। ਲਓ ਵੀ ਦੋਸਤੋ, ਇਹ ਮੱਝ ਸੂਆ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ, ਤੇ ਮਗਰ ਵੀ ਕੱਟੀ ਆ, ਫੀਮੇਲ ਕਾਫ ਆ। ਬਾਕੀ ਕੋਈ ਵੀਰ 13 ਕਿਲੋ ਤਸੱਲੀ ਕਰ ਸਕਦਾ। ਵੀਡੀਓ ਕਾਲ ਤੇ ਕਰਾਉਣੀ ਚਾਹੁੰਦੇ ਦੂਰ ਦਰਾਡੇ ਬੈਠੇ ਤੇ ਵੀਡੀਓ ਕਾਲ ਤੇ ਵੀ ਤਸੱਲੀ ਤੁਸੀਂ ਕਰਵਾ ਸਕਦੇ ਜੇ। ਮੱਝ ਚੰਗੀ ਆ। ਤੇ ਇਹਦਾ ਜਗਰਾਜ ਕੀ ਲੈਣੇ ਦੇਣੇ ਕਰਦੇ?
ਇਹਦਾ ਮੁੱਲ ਕਰਦੇ ਆਪਾਂ 90,000 ਰੁਪਈਆ, 85,000 ਦੀ ਮੈਂ ਦੇ ਦਿਆਂਗੇ।
ਹਾਂਜੀ, 85 ਜੀ।
ਹਾਂਜੀ, ਹੋਰ ਵੀ ਕਰ ਦਾਂਗੇ, ਹੋਰ 2000 ਲੈਸ ਕਰ ਦਾਂਗੇ,
ਹੋਰ ਵੀ ਕਰ ਦਿਓ ਮਾਨਤਾਨ। ਆਹੋ, ਕੋਈ ਭੈਣ ਭਰਾ ਕੋਈ ਉਹ ਕੋਈ 1500 ਦੇ ਕੰਮ ਚੱਕਰ ਚ ਨਾ ਰਵੇ ਕੋਈ।
ਹੋਰ 2000 ਲੈਸ ਕਰ ਦਾਂਗੇ।
ਹਾਂ, ਬਸ ਬਸ। ਲਓ ਵੀ ਦੋਸਤੋ, 85 ਚੋਂ
ਆ 85 2000 ਹੋਰ ਲੈਸ ਕਰ ਦਾਂਗੇ, 83,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ, 83,000 ਦੀ, 83,000 ਦੀ ਦੋਸਤੋ ਵੀਰਾਂ ਦਾ ਵੀ ਇਹ ਮੱਝ ਦੇ ਦਿਆਂਗੇ। 13 ਕਿਲੋ ਆ, ਆਪਦੀ ਗਿਣਤੀ ਮਿੰਤੀ ਪੂਰੀ ਤਸੱਲੀ ਤੁਸੀਂ ਕਰਨੀ।
ਆਪ ਦਿਲੋਂ ਆਖੀਦਾ ਵੀ ਛੇਤੀ ਕਰੇ ਗਾਹਕ ਕੋਈ ਮੁੜੇ ਨਾ।
ਬਸ ਬਸ। ਲਓ ਵੀ ਭਰਾਵੋ, ਇਹ ਐਨੀਮਲ ਸੀ ਅੱਜ। ਜਗਰਾਜ, ਇਹੋ ਪਸ਼ੂ ਸੀਗੇ ਅੱਜ ਦੋਸਤੋ।
ਹਾਂਜੀ ਹਾਂਜੀ, ਇਹੋ ਆਪਣੇ ਕੋਲ
ਟੋਟਲ 6 ਨਗ ਸੀਗੇ ਭਰਾ ਦੇ ਕੋਲ। ਸਾਰੇ ਪਸ਼ੂ ਸੂਏ ਸਵਾਏ ਆ, ਦੁੱਧ ਤੇ ਬੌਲੇ ਤੇ ਜਿੱਦਾਂ ਵੀ ਬਿਲਕੁਲ ਤੁਹਾਨੂੰ ਆਪਾਂ ਦਰਸਾਇਆ ਗਿਆ ਵਿੱਚ, ਉਸੇ ਤਰੀਕੇ ਨਾਲ ਤੁਸੀਂ ਜਿਹੜੀ ਤਸੱਲੀ ਕਰ ਲਿਓ। ਦੁੱਧ ਕਿਹਾ ਗਿਆ ਦੁੱਧ ਦੀ, ਬੌਲਾ ਕਿਹਾ ਗਿਆ ਬੌਲੇ ਦੀ ਤਸੱਲੀ ਕਰ ਲਿਓ, ਠੀਕ ਆ। ਤੇ ਬਾਕੀ ਵੱਡੇ ਨੇ ਪਸ਼ੂ, ਕੱਦ ਕਾਠ ਜਿਹੜੇ ਵੱਡੇ ਕਹੇ ਗਏ ਆ ਦੋਸਤੋ, ਉਹ ਵੱਡਿਆਂ ਦੇ ਵਿੱਚ ਤੁਸੀਂ ਗਿਣਿਓ। ਜਿਹੜਾ ਕੋਈ ਤੁਹਾਨੂੰ ਦਰਮਿਆਨੀ ਮੀਡੀਅਮ ਹਾਈਟ ਦੱਸੀ ਗਈ, ਉਹ ਮੀਡੀਅਮ ਹਾਈਟ ਦੇ ਵਿੱਚ ਕਾਊਂਟ ਕਰ ਲਿਓ, ਠੀਕ ਆ। ਤੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ, ਰੂਟੀਨ ਦੇ ਵਿੱਚ ਆਉਂਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਆਪਾਂ ਹਰ ਵਾਰ ਦੀ ਤਰ੍ਹਾਂ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਤੇ ਜਗਰਾਜ, ਨੰਬਰ ਬੋਲ ਦਈਏ ਵੀਰ।
95929 95392 97817 78140।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਇਹ ਨੰਬਰ ਆ ਵੀਰ ਜਗਰਾਜ ਸਿੰਘ ਦੇ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘਰਿਆਲੇ ਕਰਨੀ ਆ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।